ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਜੋ ਕਿ ਐਮਪੀ ਨੇ, ਉਹਨਾਂ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ। ਪੰਜਾਬ 'ਚ ਹੜ੍ਹਾਂ ਦੇ ਦੌਰਾਨ ਜੋ ਨੁਕਸਾਨ ਹੋਇਆ ਹੈ, ਉਸ ਦੌਰਾਨ ਕਈ ਲੋਕਾਂ ਦੀ ਮੌਤ ਹੋਈ ਹੈ। ਇਹਨਾਂ ਮ੍ਰਿਤਕਾਂ ਦੇ ਪਰਿਵਾਰਾਂ ਦੇ ਲਈ ਹੁਣ ਐਲਪੀਯੂ ਦੇ ਵਾਈਸ ਚਾਂਸਲਰ ਉੱਠ ਖੜੇ ਹੋਏ ਨੇ ਤੇ ਉਹਨਾਂ ਨੇ ਐਲਾਨ ਕੀਤਾ ਹੈ ਕਿ ਮ੍ਰਿਤਕ ਲੋਕਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਪਰਿਵਾਰਕ ਮੈਂਬਰ ਨੂੰ ਨੌਕਰੀ ਹੈ ਜਿਹੜੀ ਉਹ ਐਲਪੀ ਯੂਨੀਵਰਸਿਟੀ ਦੇ ਵਿੱਚ ਦਿੱਤੀ ਜਾਵੇਗੀ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਇਹਨਾਂ ਲੋਕਾਂ ਨੂੰ ਇਹਨਾਂ ਦੀ ਡਿਗਰੀ, ਇਹਨਾਂ ਦੀ ਐਜੂਕੇਸ਼ਨ ਦੇ ਹਿਸਾਬ ਨਾਲ ਵੱਖ-ਵੱਖ ਅਹੁਦਿਆਂ ਦੇ ਉੱਪਰ ਤਾਇਨਾਤ ਕੀਤਾ ਜਾਵੇਗਾ, ਤਾਂ ਕਿ ਉਹਨਾਂ ਦੀ ਜਿਹੜੀ ਮਦਦ ਹੈ ਉਹ ਜ਼ਿੰਦਗੀ ਭਰ ਦੇ ਲਈ ਕੀਤੀ ਜਾ ਸਕੇ। ਕੀ ਕੁਝ ਕਹਿਣਾ ਇਸ ਮੌਕੇ ਐਮਪੀ ਦਾ, ਆਓ ਸੁਣਦੇ ਹਾਂ।
ਕਿ ਜਿੰਨੇ ਵੀ ਸਾਡੇ 43 ਪਰਿਵਾਰਾਂ ਦੀ ਇੱਕ ਇੱਕ 43 ਲੋਕਾਂ ਦੀ ਡੈਥ ਹੋਈ ਹੈ, ਮੈਂ ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਾਂਗਾ ਕਿ ਜਿਹੜੇ 43 ਵਿਅਕਤੀ ਪੰਜਾਬ ਦੀ ਇਸ ਤਰਾਸਦੀ ਦੇ ਵਿੱਚ ਸਾਡੇ ਤੋਂ ਵਿਛੜ ਗਏ ਨੇ, ਉਹ ਮੇਰੇ ਹਿਸਾਬ ਨਾਲ ਯੋਧਾ ਹੈਗੇ ਨੇ, ਉਹ ਸ਼ਹੀਦ ਹੈਗੇ ਨੇ, ਜਿਹੜੇ ਇਸ ਬਾੜ੍ਹ ਦੀ ਸ਼ਹਾਦਤ ਦੇ ਵਿੱਚ ਚੜ੍ਹ ਗਏ ਹੈਗੇ ਨੇ। ਮੈਂ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦਾ, ਉਹਨਾਂ ਨੂੰ ਨਮਨ ਕਰਦਾ ਹੈਗਾ। ਉਹਨਾਂ ਦੇ ਪਰਿਵਾਰਾਂ ਨਾਲ ਮੈਂ ਵੀ ਖੜਾ, ਸਾਡਾ ਪੂਰਾ ਪੰਜਾਬ, ਪੂਰੀ ਮਾਨਵਤਾ ਉਹਨਾਂ ਦੇ ਨਾਲ ਖੜੀ ਹੈਗੀ। ਇਹਦੇ ਨਾਲ ਨਾਲ ਮੈਂ ਇਹ ਚਾਹਾਂਗਾ ਔਰ ਮੈਂ ਇਹ ਐਲਾਨ ਕਰਦਾ ਹੈਗਾ ਕਿ ਜਿਹੜੇ ਉਹ 43 ਪਰਿਵਾਰ ਦੇ ਵਿੱਚੋਂ ਹਰ ਇੱਕ ਇੱਕ ਮੈਂਬਰ, ਇੱਕ ਮੈਂਬਰ ਹਰ 43 ਪਰਿਵਾਰ ਦੇ ਵਿੱਚੋਂ ਨੂੰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਉਹਨਾਂ ਦੀ ਕਾਬਲੀਅਤ ਦੇ ਮੁਤਾਬਿਕ ਉਹਨਾਂ ਨੂੰ ਇੱਕ ਇਮੀਡੀਏਟ, ਇੱਕਦਮ ਰੋਜ਼ਗਾਰ ਪ੍ਰਵਾਨ ਦੇਗੀ, ਨੌਕਰੀ ਦੇਗੀ, ਜਿਹੜੀ ਕਿ ਪਰਮਾਨੈਂਟ ਹੋਏਗੀ। ਇਹ ਸਾਰੀ ਮੈਂ ਗੱਲ ਤੁਹਾਡੇ ਸੰਮੁਖ ਰੱਖਣ ਲਈ ਆਇਆ ਹੈਗਾ ਤਾਂ ਕਿ ਇਹ ਗੱਲ ਸਾਰੇ ਉਹਨਾਂ ਪਰਿਵਾਰਾਂ ਤੱਕ ਵੀ ਪਹੁੰਚ ਸਕੇ। ਅਸੀਂ ਆਪਣੇ ਲੈਵਲ ਤੇ ਵੀ ਉਹਨਾਂ ਕੋਲ ਪਹੁੰਚ ਕੇ ਗੱਲ ਕਰਾਂਗੇ, ਉਹਨਾਂ ਨੂੰ ਆਫਰ ਦੇਵਾਂਗੇ, ਪਰ ਮੈਂ ਚਾਹੁੰਦਾ ਕਿ ਮੀਡੀਆ ਦੇ ਥਰੂ ਜੇ ਕੋਈ ਰਹਿ ਗਿਆ ਤਾਂ ਮੀਡੀਆ ਦੇ ਥਰੂ ਸਾਰਿਆਂ ਨੂੰ ਗੱਲ ਪਹੁੰਚੇ ਤਾਂ ਕਿ ਉਹ ਸਾਰੇ ਪਰਿਵਾਰ ਆ ਸਕਣ ਅੱਗੇ। ਔਰ ਅਸੀਂ ਹਰ ਪਰਿਵਾਰ ਦੇ ਜਿਨ੍ਹਾਂ ਦੀ ਡੈਥ ਹੋ ਗਈ ਹੈ, ਉਹਦੇ ਇੱਕ ਇੱਕ ਪਰਿਵਾਰਿਕ ਸਦੱਸਿਆ ਨੂੰ, ਜਿਹੜਾ ਵੀ ਸਭ ਤੋਂ ਨਜ਼ਦੀਕ ਹੈਗਾ, ਜਿਸ ਦੀ ਡੈਥ ਹੋਈ ਹੈ ਉਹਦੇ ਨਜ਼ਦੀਕ ਹੈਗਾ, ਉਹਨੂੰ ਨੌਕਰੀ ਉਹਨਾਂ ਦੀ ਕਾਬਲੀਅਤ ਦੇ ਹਿਸਾਬ ਨਾਲ ਐਲਪੀਯੂ ਦੇ ਵਿੱਚ, ਕੈਂਪਸ ਦੇ ਵਿੱਚ ਫੁੱਲ ਟਾਈਮ ਜੌਬ ਦੇ ਸਕੇ ਪਰਮਾਨੈਂਟ। ਇਹ ਇੱਕ ਮੈਂ ਉਪਰਾਲਾ ਲੈ ਕੇ ਤੁਹਾਡੇ ਸਾਹਮਣੇ ਆਇਆ ਹੈਗਾ ਤੇ ਮੇਰੀ ਇਹ ਬੇਨਤੀ ਹੈ ਕਿ ਤੁਹਾਡੇ ਥਰੂ ਇਹ ਚੀਜ਼ਾਂ ਸਾਰਿਆਂ ਤੱਕ ਪਹੁੰਚਣ।
सवाल ये उठता है, अगर उसमें से किसी एक ने भी अगर नौकरी लेने से इनकार किया तो फिर आपका क्या स्टैंड होगा?
ਦੇਖੀਏ, ਆਪਾਂ ਉਹਨਾਂ ਨੂੰ ਸਮਝਾ ਸਕਦੇ ਹੈਗੇ, ਬੇਨਤੀ ਕਰ ਸਕਦੇ, ਆਪਾਂ ਪੂਰਾ ਜ਼ੋਰ ਲਗਾਵਾਂਗੇ। ਜੇ ਕੋਈ ਇਦਾਂ ਦੀ ਗੱਲ, ਮੈਨੂੰ ਨਹੀਂ ਲੱਗਦਾ, ਪਰ ਕੋਈ ਮਜਬੂਰੀ ਕਿਸੇ ਦੀ ਹੋ ਸਕਦੀ ਹੈਗੀ ਤੇ ਉਹਨੂੰ ਬੈਠ ਕੇ ਸਮਝਾਵਾਂਗੇ, ਕੋਈ ਹੋਰ ਹੱਲ ਲੱਭਾਂਗੇ ਕਿ ਕਿਵੇਂ ਤੁਹਾਡੀ ਮਦਦ ਕਰ ਸਕਦੇ ਹਾਂ। ਦੇਖੋ, ਸਾਰੇ ਜਾਣਦੇ ਆ ਕਿ ਪੰਜਾਬ ਜਿਹੜਾ ਹੈਗਾ ਇਸ ਵੇਲੇ ਬਹੁਤ ਵੱਡੀ ਤਰਾਸਦੀ ਤੋਂ ਗੁਜ਼ਰ ਰਿਹਾ ਹੈਗਾ। ਪੰਜਾਬ ਅਜਿਹੀ ਸਟੇਟ ਰਹੀ ਹੈ ਜਿਹਨੇ ਹਮੇਸ਼ਾ ਇੱਕ ਦੇ ਬਾਅਦ ਇੱਕ ਤਰਾਸਦੀ ਸਹੀਆਂ ਨੇ। ਜੇ ਵਿਦੇਸ਼ੀ ਹਮਲੇ ਹੋਏ, ਸਭ ਤੋਂ ਪਹਿਲਾਂ ਪੰਜਾਬ ਹੋਏ। ਬਟਵਾਰੇ ਦੇ ਵਿੱਚ ਪੰਜਾਬ ਵੰਡਿਆ ਗਿਆ, ਉਗਰਵਾਦ ਵੀ ਪੰਜਾਬ 'ਚ ਆਇਆ।
ਪੰਜਾਬ ਦਾ ਬਟਵਾਰਾ ਵੀ ਹੋਇਆ ਆਜ਼ਾਦੀ ਦੇ ਬਾਅਦ, ਪਰ ਅੱਜ ਜਿਹੜੀ ਇਹ ਤਰਾਸਦੀ ਆਈ ਹੈ ਪੰਜਾਬ ਦੇ ਵਿੱਚ, ਖਾਸ ਕਰਕੇ ਬਟਵਾਰੇ, ਪੰਜਾਬ ਦੇ ਬਟਵਾਰੇ ਦੇ ਬਾਅਦ ਜਿਹੜਾ ਪੰਜਾਬ, ਹਰਿਆਣਾ, ਹਿਮਾਚਲ ਬਣਿਆ, ਉਹ ਸ਼ਾਇਦ ਸਭ ਤੋਂ ਵੱਡੀ ਤਰਾਸਦੀ ਹੈਗੀ। 1988 ਦੇ ਵਿੱਚ ਬਾੜ੍ਹਾਂ ਆਈਆਂ, ਬਹੁਤ ਵੱਡੀ ਬਾੜ੍ਹਾਂ ਆਈਆਂ, ਲੇਕਿਨ ਜਿਹੜੀ ਇਹ ਬਾੜ੍ਹ ਹੈਗੀ ਹੈ, ਉਸ ਤੋਂ ਵੀ ਵੱਡੀ ਹੈਗੀ। ਇਹ ਜਿਹੜੀ ਪ੍ਰਾਕ੍ਰਿਤਿਕ ਤਰਾਸਦੀ ਪੰਜਾਬ ਤੇ ਆਈ ਹੈਗੀ, ਇਹ ਆਪਾਂ ਸਾਰਿਆਂ ਨੂੰ ਝੰਜੋੜ ਰਹੀ ਹੈਗੀ। ਆਪਾਂ ਸਾਰੇ ਜਾਣਦੇ ਹੈਗੇ ਕਿ 1900 ਗਾਂਵ, ਪਿੰਡ ਸਾਡੇ ਬਾੜ੍ਹ ਹੇਠ ਆ ਚੁੱਕੇ ਹੈਗੇ ਨੇ। ਟੋਟਲ ਸਾਡੇ ਪਿੰਡ ਤਕਰੀਬਨ 14,000 ਹੈਗੇ ਨੇ, ਜਿਹੜੇ 1900, 2000, ਮੀਨਸ 15% ਸਾਡੇ ਇਲਾਕਾ ਜਿਹੜਾ ਉਹ ਬਾੜ੍ਹ ਦੇ ਥੱਲੇ ਆ ਚੁੱਕਾ ਹੈਗਾ। 4 ਲੱਖ ਏਕੜ, 4 ਲੱਖ ਏਕੜ ਜ਼ਮੀਨ ਬਾੜ੍ਹ ਦੇ ਥੱਲੇ ਆ ਚੁੱਕੀ ਹੈਗੀ। 5 ਲੱਖ ਤੋਂ ਵੱਧ ਪਰਿਵਾਰ ਇਸ ਤੋਂ ਅਫੈਕਟਡ ਹੈਗੇ ਨੇ। 23 ਸਾਡੇ ਜ਼ਿਲ੍ਹੇ ਹੈਗੇ ਨੇ, 23 ਦੇ 23 ਜ਼ਿਲ੍ਹੇ ਹੁਣ ਸਾਰੇ ਪ੍ਰਭਾਵਿਤ ਹੋ ਗਏ ਹੈਗੇ ਨੇ। ਅਜਿਹੇ ਮੌਕੇ ਦੇ ਵਿੱਚ ਮੈਨੂੰ ਚੰਗਾ ਲੱਗ ਰਿਹਾ ਇਹ ਕਹਿੰਦੇ ਹੋਏ ਕਿ ਸਾਡੀ ਪੰਜਾਬ ਸਰਕਾਰ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਹਰ ਪਿੰਡ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਗਜ਼ਟਿਡ ਅਫਸਰ ਦੀ ਫੁੱਲ ਟਾਈਮ ਡਿਊਟੀ ਲਗਾਈ ਹੈਗੀ, ਜਿਹੜਾ ਕਿ ਉੱਥੇ ਜਾ ਕੇ ਸਾਰੇ ਮੁਆਇਨਾ ਕਰਦਾ ਹੈਗਾ, ਧਿਆਨ ਰੱਖਦਾ ਹੈਗਾ ਤੇ ਸਾਰੀ ਰਾਹਤ ਸਮੱਗਰੀ ਪਹੁੰਚਾਉਂਦਾ ਹੈਗਾ। ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ kejriwal ਜੀ ਪਰਸਨਲ ਤੌਰ ਤੇ, ਵਿਅਕਤੀਗਤ ਤੌਰ ਤੇ ਸਾਰਾ ਮੋਨੀਟਰ ਕਰ ਰਹੇ ਨੇ ਦਿੱਲੀ ਬੈਠ ਕੇ ਵੀ, ਤੇ ਕੱਲ੍ਹ ਉਹ ਪੰਜਾਬ ਦਾ ਦੌਰਾ ਵੀ ਕਰਕੇ ਗਏ ਤੇ ਜ਼ਰੂਰੀ ਹਿਦਾਇਤਾਂ ਸਾਰਿਆਂ ਨੂੰ, ਅਸੀਂ ਸਾਰਿਆਂ ਨੂੰ ਦੇ ਕੇ ਗਏ। ਸਾਡੇ ਮਾਨਯੋਗ ਮੁੱਖ ਮੰਤਰੀ ਸ਼੍ਰੀ bhagwantmann ਜੀ ਵੀ ਪਰਸਨਲੀ ਲੱਗੇ ਰਹੇ, ਇਸ ਲੈਵਲ ਤੱਕ ਕਿ ਉਹਨਾਂ ਨੇ ਆਪਣਾ ਹੈਲੀਕਾਪਟਰ ਵੀ ਲੋਕਾਂ ਦੇ ਹਵਾਲੇ ਕਰਤਾ, ਖੁਦ ਪਿੰਡਾਂ 'ਚ ਗਏ, ਬਾੜ੍ਹ ਇਲਾਕਿਆਂ 'ਚ ਗਏ, ਤਾਂ ਉਹਨਾਂ ਦੀ ਤਬੀਅਤ ਵੀ ਖਰਾਬ ਹੋ ਗਈ। ਚਲੋ, ਰੱਬ ਉਹਨਾਂ ਨੂੰ ਜਲਦੀ ਠੀਕ ਕਰੇਗਾ ਔਰ ਉਹ ਸਾਨੂੰ ਸਿੱਧਾ ਮਾਰਗਦਰਸ਼ਨ ਕਰਨਗੇ। ਇਹਦੇ ਨਾਲ aamadmiparty ਦੇ ਜਿੰਨੇ ਵੀ ਕਾਰਜਕਰਤਾ ਹੈਗੇ ਨੇ ਲੱਖਾਂ ਦੇ ਵਿੱਚ, ਉਹ ਸਾਰੇ ਗਰਾਊਂਡ ਜ਼ੀਰੋ ਤੇ ਲੱਗੇ ਹੈਗੇ ਨੇ। ਸਾਰੇ ਐਮਐਲਏ ਸਾਹਿਬਾਨ ਲੱਗੇ ਨੇ, ਸਾਰੇ ਮੰਤਰੀ ਸਾਹਿਬਾਨ ਲੱਗੇ ਨੇ ਤੇ ਮੇਰੇ ਸਾਥੀ ਜਿਹੜੇ ਐਮਪੀਜ਼ ਨੇ, ਉਹ ਵੀ ਸਾਰੇ ਲੱਗੇ ਹੈਗੇ ਨੇ। ਇਹਦੇ ਨਾਲ ਨਾਲ ਜਿਹੜੀ ਪੰਜਾਬ ਦੀ ਸਿਵਲ ਸੁਸਾਇਟੀ ਜਨਤਾ ਹੈਗੀ, ਆਮ ਜਨਤਾ, ਉਹ ਵੀ ਪੂਰੇ ਤਰੀਕੇ ਨਾਲ ਬਾੜ੍ਹ ਪੀੜਤਾਂ ਦੀ ਮਦਦ ਕਰ ਰਹੀ ਹੈਗੀ। ਸਾਡੇ ਜਿਹੜੇ ਐਨਜੀਓਜ਼ ਹੈਗੇ ਨੇ, ਉਹ ਲੱਗੇ ਹੋਏ ਹੈਗੇ ਨੇ, ਸੰਗਤਾਂ ਲੱਗੀਆਂ ਹੋਈਆਂ ਹੈਗੀਆਂ ਨੇ, ਧਾਰਮਿਕ ਸੰਸਥਾਨ ਮਦਦ ਕਰ ਰਹੇ ਹੈਗੇ ਨੇ ਔਰ ਆਰਮੀ, ਡਿਫੈਂਸ ਫੋਰਸਿਸ ਪੂਰੀ ਮਦਦ ਕਰ ਰਹੀ ਹੈਗੀ, ਬੀਐਸਐਫ ਮਦਦ ਕਰ ਰਹੀ ਹੈਗੀ, ਐਨਡੀਆਰਐਫ ਮਦਦ ਕਰ ਰਹੀ ਹੈਗੀ ਤੇ ਸਾਰਿਆਂ ਪਾਸੋਂ ਹਰ ਤਰੀਕੇ ਨਾਲ ਮਦਦ ਮਿਲ ਰਹੀ ਹੈਗੀ।
ਲੇਕਿਨ ਤਰਾਸਦੀ ਇੰਨੀ ਵੱਡੀ ਹੈਗੀ, ਪਾਣੀ ਉੱਪਰ ਥਾਂ ਹੋਈ ਜਾ ਰਿਹਾ ਹੈਗਾ, ਹਲੇ ਵੀ ਕੁਝ ਥਾਂ ਤੇ ਬਾਣਾ ਪਾਣੀ ਵਧ ਰਿਹਾ ਹੈਗਾ। ਤੇ ਇਹ ਸਾਰਿਆਂ ਨੂੰ ਦੂਰ ਕਰਨ ਲਈ ਇੱਕ ਤੇ ਕਿ ਇਮੀਡੀਏਟਲੀ ਜਿਹੜੇ ਰਾਹਤ ਕਾਰਜ ਹੈਗੇ ਨੇ, ਉਹ ਤੇ ਹੋ ਰਹੇ ਹੈਗੇ ਨੇ, ਬੜੇ ਅੱਛੇ ਸਤਰ ਤੇ ਹੋ ਰਹੇ ਹੈਗੇ ਨੇ ਔਰ ਬਹੁਤ ਹੀ ਬਹੁਮੁੱਲੀਆਂ ਜਾਨਾਂ ਬਚਾਈਆਂ ਵੀ ਗਈਆਂ ਨੇ। ਲੇਕਿਨ ਜਿਹੜਾ ਇਸ ਤੋਂ ਵੀ ਨਵਾਂ ਇਸ਼ੂ ਆ ਜਾਂਦਾ ਹੈ ਕਿ ਪਾਣੀ ਜਿਸ ਵੇਲੇ ਥੱਲੇ ਜਾਏਗਾ, ਉਹਦੇ ਬਾਅਦ ਕੀ? ਅੱਜ ਸਾਡੇ 196 ਰਿਲੀਫ ਕੈਂਪ ਹੈਗੇ ਨੇ, 20,000 ਤੋਂ ਵੱਧ ਲੋਕਾਂ ਨੂੰ ਇਵੈਕੂਏਟ ਕੀਤਾ ਪੰਜਾਬ ਸਰਕਾਰ ਤੇ ਬਾਕੀ ਸਾਰਿਆਂ ਜਨਤਾ ਨੇ, ਪਬਲਿਕ ਨੇ ਮਿਲ ਕੇ। ਤੇ ਅੱਜ ਵੀ 6750 ਲੋਕੀ ਇਹਨਾਂ ਰਿਲੀਫ ਕੈਂਪਾਂ ਦੇ ਵਿੱਚ ਹੈਗੇ ਨੇ। ਇੱਕ ਤਾਂ ਇਹ ਸਟੋਰੀ ਹੋ ਗਈ, ਬਟ ਜਿਹੜਾ ਦੂਜੀ ਪ੍ਰੋਬਲਮ ਹੈ ਕਿ ਇਹਦੇ ਬਾਅਦ ਕੀ ਹੋਏਗਾ? ਪਾਣੀ ਉਤਰ ਜਾਣਾ ਔਰ ਰੱਬ ਦੀ ਬਖਸ਼ਿਸ਼ ਲੱਗ ਰਹੀ ਹੈਗੀ ਕਿ ਸਾਰੇ ਅਸੀਂ ਨੇ ਮਿਲ ਕੇ ਗੁਰੂ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਹੋਰ ਬਰਸਾਤਾਂ ਨਾ ਹੋਣ। ਕੱਲ੍ਹ ਤੋਂ ਥੋੜ੍ਹੀ ਧੁੱਪ ਨਿਕਲੀ, ਅੱਜ ਨਿਕਲੀ ਹੈ ਔਰ ਉਮੀਦ ਕਰਾਂਗਾ ਕਿ ਹੋਰ ਬਰਸਾਤ ਨਾ ਹੋਵੇ ਤਾਂ ਕਿ ਪਾਣੀ ਪੂਰੀ ਤਰ੍ਹਾਂ ਨਿਕਲ ਜਾਵੇ। ਪਰ ਜਿਸ ਵੇਲੇ ਨਿਕਲ ਜਾਂਦਾ ਹੈਗਾ, ਉਹਦੇ ਬਾਅਦ ਕੀ? ਕਿਉਂਕਿ ਪਿੰਡਾਂ ਦੇ ਵਿੱਚ ਸਾਡੇ ਗਾਂਵ ਜਿਹੜੇ ਖੇਤੀ ਦੀ ਜ਼ਮੀਨ ਦਾ, ਉਹਦੇ ਵਿੱਚ ਰੇਤਾ ਆ ਕੇ ਬੈਠ ਜਾਏਗਾ। ਪਹਿਲਾਂ ਹੀ ਸਾਡੀ ਸਾਰੀ ਫਸਲ ਬਰਬਾਦ ਹੋ ਗਈ ਹੈਗੀ ਧਾਨ ਦੀ, ਤੇ ਅੱਗੇ ਵੀ ਅਗਲੀ ਫਸਲ ਨੂੰ ਬੋਣ ਲਈ ਵੀ ਸਮੱਸਿਆ ਆਉਣ ਵਾਲੀ ਹੈਗੀ। ਪਿੰਡਾਂ ਦੇ ਵਿੱਚ ਲੋਕਾਂ ਦੇ ਘਰ ਢਾਏ ਗਏ ਹੈਗੇ ਨੇ, ਉਹਨਾਂ ਦੇ ਰਹਿਣ ਦੀ ਸਮੱਸਿਆ ਹੈਗੀ, ਬਿਮਾਰੀਆਂ ਵੀ ਨਾਲ ਆ ਜਾਂਦੀਆਂ ਹੈਗੀ ਨੇ। ਪਰ ਆਫ ਕੋਰਸ ਅੱਜ ਤੇ ਸਾਰੇ ਰਾਹਤ ਕੈਂਪ, ਮੈਡੀਕਲ ਕੈਂਪ ਵੀ ਲੱਗੇ ਹੈਗੇ ਨੇ, ਪਰ ਉਹਦੇ ਬਾਅਦ ਵੀ ਇਹ ਸਮੱਸਿਆ ਆਵੇਗੀ। ਔਰ ਆਪਾਂ ਇਹ ਦੇਖਿਆ, ਜਿਹੜਾ ਸਾਡਾ punjabi ਹੈਗਾ, ਉਹ ਆਪਣੀ ਮਾਨ ਸਨਮਾਨ ਦੀ ਜ਼ਿੰਦਗੀ ਜਿੰਦਾ ਹੈਗਾ, ਇੱਜ਼ਤ ਦੀ ਜ਼ਿੰਦਗੀ ਜਿੰਦਾ ਹੈਗਾ।
ਸੋ ਤੁਸੀਂ ਸੁਣਿਆ ਕਿ ਇਸ ਮੌਕੇ ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ ਹੈ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚੋਂ ਜ਼ਿੰਦਗੀ ਲੀਹ ਦੇ ਉੱਪਰੋਂ ਲੱਥੀ ਹੈ ਤੇ ਇਸ ਲੀਹ ਨੂੰ ਦੁਬਾਰਾ ਸ਼ੁਰੂ ਕਰਨ ਦੇ ਲਈ ਲੋੜ ਹੈ ਹਰ ਇੱਕ ਨੂੰ ਖੜ੍ਹੇ ਹੋਣ ਦੀ, ਜਿਸ ਲਈ ਐਲਪੀਯੂ ਯੂਨੀਵਰਸਿਟੀ ਹੈ ਜਿਹੜੀ ਉੱਠ ਖੜ੍ਹੀ ਹੋਈ ਹੈ ਤੇ ਉਹਨਾਂ ਨੇ ਮ੍ਰਿਤਕਾਂ ਦੇ ਪਰਿਵਾਰ ਦੀ ਮਦਦ ਦਾ ਐਲਾਨ ਕੀਤਾ ਹੈ, ਜੋ ਕਿ ਇੱਕ ਸ਼ਲਾਘਾਯੋਗ ਉਪਰਾਲਾ ਹੈ।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, ਰੋਕੂ ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।